ਚਲੋ ਆਹ ਉਹ ਠੀਕ ਲੈਣਾ 25 28 ਜਨਵਰੀ ਨੂੰ 28 ਜਨਵਰੀ ਨੂੰ ਲਾਸਟ ਕਾਲ ਹੋਈ 28 ਜਿਹੜੀ ਨੂੰ ਜਨਮ ਹੀ ਹੁੰਦਾ 28 ਜਨਵਰੀ ਉਦੋਂ ਪਹੁੰਚੇ ਉਸ ਤੋਂ ਬਾਅਦ ਫੜੇ ਕੇ ਉੱਥੇ ਜਾ ਗਏ ਅੰਦਰ ਸਾਡੇ ਦੋਵੇਂ ਬੱਚੇ ਗਏ ਹਰਜੀਤ ਤੇ ਹਰਜੋਤ 12 ਦਿਨ ਬੰਨੂ ਘਰੋਂ ਗਏ ਸੀਗੇ ਤੇ 28 ਜਨਵਰੀ ਨੂੰ ਉੱਥੇ ਪਹੁੰਚੇ ਆ ਤੇ ਅੱਜ ਸਾਨੂੰ ਪਤਾ ਲੱਗਾ ਸਿਰੇ ਸਿਰੇ ਕੀ ਸਾਡੇ ਬੱਚੇ ਡਿਫੋਟ ਹੋ ਕੇ ਆ ਗਏ ਕਿਵੇਂ ਭੇਜੇ ਕਿਹੜੇ ਮੁਸੀਬਤਾਂ ਵਿੱਚ ਚੱਲਦੇ ਗਏ ਮੁਸੀਬਤਾਂ ਦੇ ਬਹੁਤ ਚੱਲੀਆਂ ਜੇ ਕਈ ਵੇ ਰੋਟੀ ਵੀ ਨਹੀਂ ਖਾਣ ਨੂੰ ਹੁੰਦੀ ਤੇ ਮਗਰ ਪੈਸੇ ਪੰਦੇ ਰਹੇ ਆ ਗੱਲ ਵਣੀ ਹੀ ਹੁੰਦੀ ਹੈਗੀ ਵੀ ਅਹੀਂ ਰੀਚਾਰਜਿੰਗ 3000 ਦਾ ਕਰਵਾ ਕੇ ਫਿਰ ਆਪਣੇ ਬੱਚਿਆਂ ਨਾਲ ਗੱਲ ਕਰਦੇ ਨੇ ਬੱਚੇ ਭੁੱਖੇ ਰਹੇ ਜੰਗਲ ਚ ਇਸ ਤਰ੍ਹਾਂ ਹੀ ਕਦੀ ਖਾਣਾ ਮਿਲ ਜਾਣਾ ਕਦੀ ਨਹੀਂ ਮਿਲਣਾ ਹੈਗਾ ਵੀ ਤੇ ਮੈਨੇ ਕਿਸੇ ਲੱਗੇ ਭਾਜੀ 45 45 ਲੱਖ ਰੁਪਏ ਲੱਗਾ 90 ਲੱਖ ਰੁਪਏ ਲੱਗਾ ਸਾਡਾ ਦੋਵਾਂ ਘਰਾਂ ਦਾ ਕਿਵੇਂ ਕੀਤਾ ਲੀਜਮੈਂਟ ਪਹਿਲੇ ਰੀਸ ਮੈਂ ਇੱਕ ਕਿਲਾ ਪਹਿਲੀ ਵੇਚੀ ਤੇ ਇੱਕ ਗਹਿਣੇ ਪਾਈ ਜੇ ਤੇ 6 ਮਰਲੇ ਪਲਾਟ ਵੇਚਿਆ 7 ਲੱਖ ਰੁਪਏ ਉਦਾਂ ਚੁੱਕਿਆ ਕਿ ਗੱਡੀ ਵੇਚੀ ਉਹ ਕਿਦਾਂ ਲਗਾ ਜਦ ਬੱਚੇ ਵਾਪਸ ਆ ਰਕੇ ਮਨ ਤੇ ਕੀ ਬੀਤ ਰਹੀ ਆ ਮਨ ਤੇ ਤੁਹਾਨੂੰ ਬਸ ਸਵੇਰ ਦੀ ਰੋਟੀ ਨਹੀਂ ਖਾਦੀ ਕੋਸ਼ ਨਹੀਂ ਆ ਘਰ ਕੁਛ ਵੀ ਮੇ ਆ ਵੀ ਸਾਨੂੰ ਅੱਗੇ ਦਾ ਵੀ ਹੈ ਕਿ ਸਾਡੀ ਰੋਟੀ ਪਾਣੀ ਕਿੱਦਾਂ ਚੱਲੂ ਗੁੜੀਆਂ ਮੇਰੀ ਪੜਦੀ ਆ ਮੈਨੂੰ ਤੇ ਇਹ ਵੀ ਆ ਕਿ ਮੇਰੀ ਗੁੜੀਆਂ ਦੀ ਪੜਾਈ ਵੀ ਰੁਕ ਜਾਣੀ ਪਹਿਲੀ ਵੀ ਇੱਕ ਗਈ ਸਭ ਕੁਝ ਹੋ ਗਿਆ ਉਹਦੀ ਵੀ ਪੜਾਈ ਨਹੀਂ ਮੁਕੰਮਲ ਹੋਣੀ ਕੀ ਕਰਦੇ ਸਰਕਾਰਾਂ ਕੋ ਕੀ ਅਪੀਲ ਕਰਦੇ ਸਰਕਾਰਾਂ ਨੂੰ ਹੀ ਅਪੀਲ ਕਰਦੇ ਬੱਚਿਆਂ ਨੂੰ ਨੌਕਰੀ ਕੋਈ ਰੋਜ਼ਗਾਰ ਦਿੱਤਾ ਜਾਵੇ ਤੇ ਸਾਡੇ ਆ ਇਹ ਆ ਪੀਜੰਟ ਕੋਲੋਂ ਪੈਸੇ ਪੂਏ ਥੋੜੇ ਬੋਧੇ ਸਾਡੇ ਕਿੱਥੋਂ ਲੈ ਪੈਸੇ ਭੇਜੇ ਬੱਚੇ ਜੰਟ ਹੈਗਾ ਜੀ ਇਥੋਂ ਰੜਿਆਣੇ ਦਾ ਕੀ ਨਾਮ ਦਾ ਉਹਦਾ ਨਾਮ ਹੈਗਾ ਜੀ ਦਿਲਰਾਜ ਉਹ ਕੀ ਕਹਿੰਦਾ ਸੀ ਤੁਹਾਨੂੰ ਉਹ ਸਾਨੂੰ ਕਹਿੰਦਾ ਸੀ ਕਿ ਬੱਚੇ ਤੁਹਾਡੇ ਪਹੁੰਚਣਗੇ ਪੇਰੀ ਪੂਰੀ ਜ਼ਿੰਮੇਵਾਰੀ ਆ ਤੇ ਹੁਣ ਉਹ ਨਹੀਂ ਸਾਡੀ ਗੱਲ ਨਹੀਂ ਹੋਈ ਸਵੇਰ ਦੀ ਨਹੀਂ ਗੱਲ ਨਹੀਂ ਸਾਡੀ ਹੋਈ ਨਹੀਂ ਜਦੋਂ ਪਹੁੰਚ ਕੇ ਉੱਥੇ ਤੁਹਾਡੀ ਗੱਲਬਾਤ ਹੁੰਦੀ ਜੋ ਹਾਂਜੀ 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 28 ਜਨਵਰੀ ਤੋਂ ਹਾਂਜੀ ਕਿੱਥੇ ਰਹੇ ਉਸ ਤੋਂ ਬਾਅਦ ਉਹਨਾਂ ਕੋ ਕੰਮ ਨਾ ਨਾ ਬੱਚਿਆਂ ਨਾਲ ਨਹੀਂ ਹੋਈ ਹੈਗੀ ਜੰਟ ਨਾ ਹੋਈ ਬੱਚਿਆਂ ਦਾ ਸਾਡਾ ਕੋਲ ਹੀ ਨਹੀਂ ਆਇਆ ਦਿੰਦੀ ਕੋਲ ਟਿਕਣ ਦੀ ਰਾਤ 1:30 ਵਜੇ ਮੇਰੀ ਗੱਲ ਹੋਈ ਬੱਚਿਆਂ ਨਾਲ ਉਦੋਂ ਬਾਅਦ ਨਹੀਂ ਕੋਲ ਆਈ ਸਾਡੀ ਕੀ ਗੱਲ ਬਾਤ ਹੋਈ 1:30 ਵਜੇ ਜੜੀ ਬਸ ਉਹਨਾਂ ਨੇ ਕਿਹਾ ਮੰਮਾ ਅਸੀਂ ਪਹੁੰਚ ਗਏ ਆ ਤੇ ਸਾਨੂੰ ਹੁਣ ਬਸ ਪੁਲਿਸ ਵਾਲਿਆਂ ਨੇ ਫੜ ਲੈਣਾ ਵਾ ਤੇ ਸਾਢੇ 5-6 ਦਿਨ ਸਾਡਾ ਕਾਲ ਨਹੀਂ ਆਉਣਾ ਹੈਗਾ ਵੀ ਤੇ ਪਰ ਉਤੋਂ ਬਾਅਦ ਅਸੀਂ ਬੜੇ ਦਿਨ ਡੀਗਦੇ ਰਹੇ ਰਾਤ ਨੂੰ ਨੀਂਦ ਨਹੀਂ ਆਉਂਦੀ ਫੋਨ ਡੀਗਦੇ ਰਹੇ ਕਿ ਫੋਨ ਵੀ ਆ ਜਾਂਦਾ ਹੁਣ ਵੀ ਆ ਜਾਂਦਾ ਨਹੀਂ ਫੋਨ ਨਹੀਂ ਆਇਆ ਹੈਗਾ ਵੀ ਹੁਣ ਸਿਰਸ ਪਤਾ ਲੱਗਾ ਵਾ ਪਾ ਵਾ ਵੱਡੇ ਭਾਜੀ ਕੋਲੋਂ ਉਹਨਾਂ ਨੇ ਦੱਸਾਇਆ ਸੀ ਕੋ ਕਿ ਬੱਚੇ ਵਾਪਸ ਆਉਂਦੇ ਆ ਗੁਰਪ੍ਰੀਤ ਕੌਰ ਪਿੰਡ ਖਾਨੋਵਾਲ ਬੇਟਾ ਮੇਰਾ ਹਰਜੀਤ ਸਿੰਘ ਤੇ ਅਸੀਂ ਦੋਵੇਂ ਹੰਦਰਾਣੀ ਠਾਣੀ ਨੇ ਬੱਚੇ ਇਸ ਤਰ੍ਹਾਂ ਭੇਜਣ ਦਾ ਫੈਸਲਾ ਕੀਤਾ ਸਾਨੂੰ ਕੋਈ ਏਜੰਟ ਮਿਲਿਆ ਉਹਨਾਂ ਨੇ ਕਿਹਾ ਕਿ ਬੱਚੇ ਮੈਂ ਤੁਹਾਡੇ 20 ਦਿਨ ਵਿੱਚ ਪਹੁੰਚਾ ਦਾਂਗਾ ਇੱਕ ਨੰਬਰ 'ਚ ਚਲੋ ਹੁਣ ਇਸ ਤਰ੍ਹਾਂ ਹੀ ਅਸੀਂ ਜ਼ਮੀਨ ਵੇਚ ਕੇ ਗਹਿਣੇ ਪਾ ਕੇ ਬੱਚੇ ਭੇਜ ਦਿੱਤੇ ਆਪਣੇ ਸਾਨੂੰ ਨਹੀਂ ਪਤਾ ਕਿ ਇੰਨਾ ਬੱਚਾ ਨੇ ਖੱਜਲ ਹੋਣਾ 4 ਮਹੀਨੇ ਬਾਅਦ 10 ਅਕਤੂਬਰ ਨੂੰ ਬੱਚੇ ਘਰੋਂ ਤੁਰੇ ਨੇ ਤੇ 28 ਜਨਵਰੀ ਨੂੰ ਬੱਚੇ ਪਹੁੰਚੇ ਨੇ ਲਾਸਟ ਕਾਲ ਸਾਨੂੰ 28 ਜਨਵਰੀ ਨੂੰ ਆਈ ਏ ਉਸ ਤੋਂ ਬਾਅਦ ਅੱਜ ਸਾਨੂੰ ਬੱਚਿਆਂ ਦੇ ਰਿਪੋਰਟ ਹੋਣ ਦਾ ਪਤਾ ਲੱਗਾ ਆ ਕਿੰਨੇ ਪੈਸੇ ਭਾਂਜੀ ਲੱਗੇ ਸੀ ਕਿੰਦਾ ਕਿੰਦਾ ਬਚੇ ਗਿਆ 45 ਲੱਖ 45 45 ਲੱਖ ਰੁਪਇਆ ਦੋਨਾਂ ਦਾ ਲੱਗ ਗਿਆ 90 ਲੱਖ ਰੁਪਇਆ ਤਕਰੀਬਨ ਸਾਡੇ ਦੋਨਾਂ ਘਰਾਂ ਚੋਂ ਚਲ ਗਿਆ ਸੀ ਸਗੀਆਂ ਦਰਾਣੀ ਠਾਣੀ ਆ ਦੋਨੋਂ ਬੱਜੇ ਇੱਕੋ ਘਰ ਚੋਂ ਗਏ ਨੇ ਕਿੰਦਾ ਪੈਸੇ ਤੁਸੀਂ ਭਾਂਜੀ ਪੈਸੇ ਅਸੀਂ 20 ਲੱਖ ਰੁਪਇਆ ਕਰਕੇ ਦਿੱਤਾ ਸੀ ਉਹਨਾਂ ਨੂੰ ਨਹੀਂ ਕਿੰਦਾ ਪਹਿਲੀ ਵੇਚ ਕਿੱਥੇ ਲੱਗਿਆ ਪਹਿਲੀ ਵੇਚ ਕੇ ਮੇਰੀ ਤੇ ਦੋ ਦੇ ਦੋ ਕਿਲੇ ਪਹਿਲੀ ਵੇਚ ਗੀ ਤੇ ਇਹਨਾਂ ਦੀ ਮੇਰੀ ਦਰਾਣੀ ਦੀ ਪਹਿਲੀ ਇੱਕ ਕਿਲਾ ਇਹਨਾਂ ਨੇ ਵੇਚ ਦਿੱਤੀ ਇੱਕ ਕਿਲਾ ਇਹਨਾਂ ਨੇ ਗਹਿਣੇ ਪਾਇਆ ਗੱਡੀ ਵੇਚੀ ਤੇ 6-7 ਲੱਖ ਰੁਪਇਆ ਇਹਨਾਂ ਨੇ ਵਿਅਜ ਸਾਡਾ ਮਕਲੇ پلاਟ ਨਹੀਂ ਜਿਆ ਮਰ ਲੇਦਾ ਆਇਆ ਨਾ ਨਾ پلاਟ ਵੇਚਿਆ ਕਿਨੇ ਬਦਲ ਗਏ ਬੱਚੇ ਵਾਪਸ ਆ ਰਹੇ ਕਿ ਸਾਨੂੰ ਤੇ ਅੱਜ ਸਵੇਰੇ ਸਕੂਲ ਲਿਸਟ ਆਈ ਗਵਰਨਮੈਂਟ ਸਕੂਲ ਤੋਂ ਸਾਡੇ ਵੱਡੇ ਜੇੜ ਜੀ ਉਹਨਾਂ ਦੇ ਘਰੇ ਲਿਸਟ ਪਹੁੰਚੀ ਤੇ ਉਹਨਾਂ ਨੇ ਫੋਨ ਕਰਕੇ ਦੱਸਿਆ ਉਹਨਾਂ ਨੇ ਨਾਮ ਪੜ੍ਹੇ ਬੱਚਿਆਂ ਦੇ ਕਿ ਸਾਡੇ ਬੱਚਿਆਂ ਦੇ ਨਾਮ ਆਏ ਨੇ ਦੋਨਾਂ ਦੇ ਬਸ ਉਦੋਂ ਹੀ ਸਾਨੂੰ ਪਤਾ ਲੱਗਾ ਆ ਘਰ ਚ ਤੇ ਸੋਗ ਦਾ ਮਾਹੌਲ ਏ ਨਾ ਕਿਸੇ ਨੇ ਰੋਟੀ ਖਾਧੀ ਇਹ ਨਾ ਪੱਕੀ ਏ ਸਵੇਰ ਦੀ ਹੋ ਜਾਈਏ ਬਸ ਸਾਰੇ ਰਿਸ਼ਤੇਦਾਰ ਭੈਣ ਭਰਾ ਫੋਨ ਕਰ ਕਰਕੇ ਪੁੱਛਣ ਦੇ ਨੇ ਕੀ ਕੀ ਗੱਲ ਹੋ ਗਈ ਬੱਚੇ ਕਿਉਂ ਵਾਪਸ ਆ ਗਏ ਨੇ ਬੱਚਿਆਂ ਨਾਲ ਕੋ ਸੰਪਰਕ ਹੋ ਰਿਹਾ ਕੋਈ ਗੱਲ ਬਿਲਕੁਲ ਨਹੀਂ ਕੋਈ ਸੰਪਰਕ ਨਹੀਂ ਹੋਇਆ 28 ਜਨਵਰੀ ਤੋਂ ਲੈ ਕੇ ਅੱਜ ਤੱਕ ਕੋਈ ਸੰਪਰਕ ਨਹੀਂ ਹੋਇਆ ਬਸ ਸਾਨੂੰ ਲਿਸਟ ਤੋਂ ਪਤਾ ਲੱਗਾ ਹੈ ਕਿ ਬੱਚੇ ਬਸ ਅਮਰਸਰ ਉਤਰਨ ਵਾਲੇ ਨੇ